ਨਮਸਕਾਰ, ਤੁਸੀਂ ਵੇਖ ਰਹੇ ਹੋ Punjab TV Prime. Nangal ਦੇ ਫੋਕਲ ਪੁਆਇੰਟ ਤੋਂ ਹੋ ਕੇ ਗੁਜ਼ਰਨ ਵਾਲੇ ਸਥਾਨਕ ਵਸਨੀਕ ਪਿਛਲੇ ਕਾਫੀ ਲੰਬੇ ਸਮੇਂ ਤੋਂ ਸੜਕ ਦੇ ਕਿਨਾਰੇ ਹੋਏ ਨਜਾਇਜ਼ ਕਬਜ਼ਿਆਂ ਤੋਂ ਪਰੇਸ਼ਾਨ ਹਨ ਅਤੇ ਲਗਾਤਾਰ ਹਾਦਸਿਆਂ ਦਾ ਕਾਰਨ ਬਣ ਰਹੇ ਹਨ। ਦਰਅਸਲ ਫੋਕਲ ਪੁਆਇੰਟ ਦੇ ਵਿੱਚ cm ਆਟੋ ਨਾਂ ਦੀ ਏਜੰਸੀ ਵੱਲੋਂ ਸੜਕ ਦੇ ਕਿਨਾਰੇ ਆਪਣੇ ਵਰਕਰਾਂ ਦੇ ਲਈ ਨਜਾਇਜ਼ ਮੋਟਰਸਾਈਕਲ ਦੀ ਪਾਰਕਿੰਗ ਬਣਾਈ ਹੋਈ ਹੈ, ਜਿੱਥੇ ਕਿ ਹਰ ਰੋਜ਼ ਉਹਨਾਂ ਦੇ ਮੁਲਾਜ਼ਮ ਮੋਟਰਸਾਈਕਲ ਪਾਰਕ ਕਰ ਦਿੰਦੇ ਹਨ ਤੇ ਸੜਕ ਦੇ ਨਾਲ ਹੀ ਉਹਨਾਂ ਵੱਲੋਂ ਕੀਤੇ ਹੋਏ ਨਜਾਇਜ਼ ਕਬਜ਼ੇ ਵੀ ਸਾਫ਼ ਵਿਖਾਈ ਦੇ ਰਹੇ ਹਨ, ਕਿਉਂਕਿ ਫੋਕਲ ਪੁਆਇੰਟ ਤੋਂ ਹੋ ਕੇ ਦਰਜਨਾਂ ਪਿੰਡਾਂ ਨੂੰ ਇਹ ਸੜਕ ਜਾਂਦੀ ਹੈ ਤੇ ਨਾਲ ਹੀ ਸੈਂਟ ਸੋਲਜਰ ਪ੍ਰਾਈਵੇਟ ਸਕੂਲ ਦੇ ਵਿਦਿਆਰਥੀ ਅਤੇ ਬੱਸਾਂ ਵੀ ਇਸ ਰੋਡ ਤੋਂ ਹੋ ਕੇ ਗੁਜ਼ਰਦੀਆਂ ਹਨ। cm ਏਜੰਸੀ ਦੇ ਲਾਗੇ ਰੋਡ ਦੇ ਕਿਨਾਰੇ ਏਜੰਸੀ ਵੱਲੋਂ ਨਜਾਇਜ਼ ਰੂਪ ਦੇ ਵਿੱਚ ਆਪਣੀਆਂ ਗੱਡੀਆਂ ਖੜੀਆਂ ਕੀਤੀਆਂ ਜਾਂਦੀਆਂ ਹਨ ਅਤੇ ਨਾਲ ਹੀ ਉਹਨਾਂ ਦੇ ਮੁਲਾਜ਼ਮ ਸੜਕ ਦੇ ਕਿਨਾਰੇ ਗੱਡੀਆਂ ਖੜ ਕੇ ਕੰਮ ਕਰਦੇ ਹੋਏ ਸਾਫ਼ ਵਿਖਾਈ ਦਿੰਦੇ ਹਨ। ਇੰਨਾ ਹੀ ਨਹੀਂ, ਗੱਡੀਆਂ ਦੀ ਰਿਪੇਅਰ ਕਰਨ ਤੋਂ ਬਾਅਦ ਉਹਨਾਂ ਦੇ ਸਾਮਾਨ ਜਿਵੇਂ ਕਿ ਸ਼ੀਸ਼ੇ ਆਦਿ ਵੀ ਸੜਕ ਦੇ ਕਿਨਾਰੇ ਪਏ ਹੋਏ ਵਿਖਾਈ ਦਿੰਦੇ ਹਨ, ਜੋ ਕਿ ਰਾਹਗੀਰਾਂ ਦੇ ਲਈ ਲਗਾਤਾਰ ਪਰੇਸ਼ਾਨੀ ਦਾ ਸਬੱਬ ਬਣੇ ਹੋਏ ਹਨ। ਲੋਕਾਂ ਦੀ ਇਸ ਸਮੱਸਿਆ ਵੱਲ ਕੋਈ ਵੀ ਧਿਆਨ ਨਹੀਂ ਦੇ ਰਿਹਾ, ਪਰ ਜਦੋਂ ਇਸ ਸਬੰਧ ਦੇ ਵਿੱਚ ਵਾਰਡ ਦੇ ਐਮਸੀ ਅਸ਼ੋਕ ਪੁਰੀ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਉਹਨਾਂ ਨੂੰ ਪਿਛਲੇ ਕਾਫੀ ਲੰਬੇ ਸਮੇਂ ਤੋਂ ਸਥਾਨਕ ਵਸਨੀਕਾਂ ਦੀਆਂ ਸ਼ਿਕਾਇਤਾਂ ਮਿਲ ਰਹੀਆਂ ਸਨ ਕਿ cm ਏਜੰਸੀ ਵੱਲੋਂ ਸੜਕ ਦੇ ਕਿਨਾਰੇ ਲਗਾਤਾਰ ਕੀਤੇ ਜਾ ਰਹੇ ਨਾਜਾਇਜ਼ ਕਬਜ਼ੇ ਸੜਕ ਹਾਦਸਿਆਂ ਨੂੰ ਨਿਮੰਤਰਣ ਦੇ ਰਹੇ ਹਨ। ਪਰ ਅੱਜ ਜਦੋਂ ਉਹ ਵੀ ਇਸ ਏਜੰਸੀ ਦੇ ਲਾਗੇ ਤੋਂ ਲੰਘ ਰਹੇ ਸਨ ਤਾਂ ਉਹ ਵੀ ਇੱਕ ਸੜਕ ਹਾਦਸੇ ਤੋਂ ਬਾਲ-ਬਾਲ ਬਚੇ। Punjab TV Prime ਦੇ ਨਾਲ ਗੱਲਬਾਤ ਕਰਦੇ ਹੋਏ ਉਹਨਾਂ ਨੇ ਦੱਸਿਆ ਕਿ ਇਸ ਸਬੰਧ ਦੇ ਵਿੱਚ ਉਹਨਾਂ ਵੱਲੋਂ ਕੌਂਸਲ ਦੇ ਸੈਨੇਟਰੀ ਇੰਸਪੈਕਟਰ ਨੂੰ ਜਾਣਕਾਰੀ ਦੇ ਦਿੱਤੀ ਗਈ ਹੈ ਅਤੇ ਕੌਂਸਲ ਵੱਲੋਂ ਬਣਦੀ ਕਾਰਵਾਈ ਕੀਤੀ ਜਾਵੇਗੀ। nangal ਤੋਂ Punjab TV Prime ਦੇ ਲਈ rakeshrana ਦੀ ਰਿਪੋਰਟ।
ਇਹ cm ਆਟੋ ਜਿਹੜੀ ਆਪਣੀ ਏਜੰਸੀ ਹੈ, ਇਹਨਾਂ ਰੋਡ ਦੇ ਉੱਪਰ ਸਾਰੀ ਟ੍ਰੈਫਿਕ ਜਾਮ ਕੀਤੀ ਹੋਈ, ਸਕੂਟਰ, ਟੁੱਟੀਆਂ ਗੱਡੀਆਂ ਔਰ ਸਾਈਡ ਤੇ ਗੱਡੀਆਂ। ਜਿਹੜੇ ਰੈਜ਼ੀਡੈਂਸ਼ੀਅਲ ਜਿਹੜੇ ਲੋਕ ਆ ਫੋਕਲ ਪੁਆਇੰਟ ਦੇ, ਉਹ ਮੈਨੂੰ ਕਈ ਵਾਰੀ ਕੰਪਲੇਂਟ ਕਰ ਚੁੱਕੇ। ਉਹ ਲੋਕਾਂ ਮੈਨੂੰ ਫੋਟੋ ਵੀ ਪਈਆਂ ਇਹਨਾਂ। ਮੈਂ ਦੋ ਚਾਰ ਵਾਰ ਵਾਰਨਿੰਗ ਕੀਤੀ, ਇਹ ਬੰਦੇ ਸਮਝੇ ਨਹੀਂ। ਅੱਜ ਮੇਰੇ ਨਾਲ ਹਾਦਸਾ ਮੇਰੇ ਨਾਲ ਹੋਣ ਤੋਂ ਬਚਿਆ। ਇਸ ਕਰਕੇ ਮੈਂ ਆਪਣੇ ਸੁਪਰਡੈਂਟ ਸਾਹਿਬ ਸਾਡੇ ਮੁਕੇਸ਼ ਜੀ ਹੈ ਸੈਂਟਰੀ ਦੇ, ਉਹਨਾਂ ਨੂੰ ਮੈਂ ਫੋਨ ਤੇ ਕਿਹਾ, ਇਤਲਾਹ ਦਿੱਤੀ, ਭਾਈ ਆਹ ਕੰਮ ਕਰੋ। ਇਹ ਅੱਜ ਮੇਰੇ ਰੋਡ ਦੇ ਉੱਪਰ ਗੱਡੀਆਂ ਨਹੀਂ ਚਾਹੀਦੀਆਂ ਮੈਨੂੰ, ਆਪ ਸਕੂਟਰ ਚਾਹੀਦੇ ਇਹਨਾਂ ਦੇ। ਨਹੀਂ, ਇਹਨੇ ਚਲਾਨ ਕਰੋ, ਗੱਡੀਆਂ ਬੌਂਡ ਕਰਕੇ ਆਪਣੇ ਕਬਜ਼ੇ ਕਰਕੇ ਕੋਰਟ ਕੇਸ ਕਰੋ ਇਹਨਾਂ ਦੇ। ਇਹ ਸਾਰਾ ਰੋਡ ਕਵਰ ਕੀਤਾ ਸੀ ਪਾਰਕਿੰਗ ਦੇ ਇਹਨਾਂ ਨੇ, ਸਾਰਾ ਰੋਡ ਕਵਰ ਕੀਤਾ ਹੋਇਆ। ਲੋਕ, ਧੀਆਂ ਭੈਣਾਂ ਸਾਡੀਆਂ, ਲੜਕੀਆਂ, ਔਰਤਾਂ ਕਿੱਦਾਂ ਜਾਊਗੀਆਂ? ਸਕੂਲ ਦਾ ਰਸਤਾ ਹੈ, ਪਬਲਿਕ ਦਾ ਰਸਤਾ ਹੈ, ਔਰ ਪਿੰਡਾਂ ਦਾ ਰਸਤਾ ਹੈ, ਫੋਕਲ ਪੁਆਇੰਟ ਦਾ ਰਸਤਾ ਹੈ। ਨੁਕਸਾਨ ਇਹਦਾ ਬੰਦਾ ਐਕਸੀਡੈਂਟ, ਕਦੇ ਵੀ ਐਕਸੀਡੈਂਟ ਹੋ ਸਕਦਾ ਜੀ। ਐਕਸੀਡੈਂਟ ਬਹੁਤ ਹੋਣ ਦੇ ਚਾਂਸਸ ਹੈ। ਸਾਰਾ ਰੋਡ ਬਲੌਕ ਕੀਤਾ ਹੋਇਆ ਇਹਨਾਂ ਨੇ।